ਇੱਕ ਹਾਈਡ੍ਰੋਲਿਕ ਪਲਾਂਟ ਦੁਆਰਾ ਚੁੱਕੇ ਗਏ ਪਾਣੀ ਦੁਆਰਾ ਸਿੰਜਿਆ ਗਿਆ ਅਤੇ 1000 ਮੀਲ ਸਿੰਚਾਈ ਚੈਨਲਾਂ ਵਿੱਚੋਂ ਲੰਘਿਆ। ਸਭ ਉਸ ਦੇ ਆਪਣੇ ਖਰਚੇ ਉਹਨਾਂ ਨੇ ਬਣਾਇਆ ਸੀਗਾ। ਇਹ ਦੇਸ਼ ਵਿੱਚ ਇਸ ਕਿਸਮ ਦਾ ਸਭ ਤੋਂ ਵੱਡਾ ਇੱਕ ਨਿੱਜੀ ਉਦਯੋਗ ਸੀ। ਸੋ ਸਰ ਗੰਗਾ ਰਾਮ ਨੇ ਫਿਰ ਲੱਖਾਂ ਦੀ ਕਮਾਈ ਕੀਤੀ, ਜਿਸ ਵਿੱਚੋਂ ਜ਼ਿਆਦਾਤਰ ਉਹਨਾਂ ਨੇ ਚੈਰਿਟੀ ਨੂੰ ਦੇ ਦਿੱਤਾ। ਇੱਕ ਵਿਸ਼ਾਲ ਇੱਕ ਸਿਵਲ ਇੰਜੀਨੀਅਰ ਅਤੇ ਆਪਣੇ ਸਮੇਂ ਦੇ ਪ੍ਰਮੁੱਖ ਪਰਉਪਕਾਰੀ ਸਨ ਸਰ ਗੰਗਾ ਰਾਮ, ਜਿਨ੍ਹਾਂ ਨੇ 1925 ਵਿੱਚ ਰਨਾਲਾ ਖੁਰਦ ਵਿੱਚ ਰਨਾਲਾ ਹਾਈਡਰੋ ਪਾਵਰ ਸਟੇਸ਼ਨ ਦੀ ਸਥਾਪਨਾ ਵੀ ਕੀਤੀ। ਇੱਕ ਹਿੰਦੂ ਰਿਹਾਇਸ਼ੀ ਖੇਤਰ ਉੱਤੇ ਹਮਲਾ ਕਰਨ ਤੋਂ ਬਾਅਦ ਹਿੰਦੂ ਪਰਉਪਕਾਰੀ ਸਰ ਗੰਗਾ ਰਾਮ ਦੇ ਬੁੱਤ ਨੂੰ ਤੋੜਨ ਲਈ ਉਹਦੇ ਤੇ ਹਮਲਾ ਕਰਨ ਵੱਲ ਨੂੰ ਮੁੜ ਪਈ। Punjab 24/7 TV ਦੇ ਤੀਸਰੀ ਅੱਖ ਪ੍ਰੋਗਰਾਮ ਵਿੱਚ ਤੁਹਾਡਾ ਕਰਦੇ ਹਾਂ ਜੀ ਸਵਾਗਤ। ਤੇ ਅੱਜ ਦੇ ਪ੍ਰੋਗਰਾਮ ਵਿੱਚ ਅਸੀਂ ਪ੍ਰੋਫੈਸਰ ਅਮਾਨਤ ਗਿੱਲ, ਜਿਹੜੇ ਕਿ ਪਾਕਿਸਤਾਨ ਲਾਹੌਰ ਤੋਂ ਨੇ, ਉਹਨਾਂ ਦਾ ਲਿਖਿਆ ਹੋਇਆ ਇੱਕ ਮਿਡਲ ਜਿਹੜਾ ਕਿ ਸਰ ਗੰਗਾ ਰਾਮ ਦੇ ਸਬੰਧ ਵਿੱਚ ਹੈ, ਉਹ ਤੁਹਾਡੇ ਨਾਲ ਸਾਂਝਾ ਕਰਨ ਜਾ ਰਹੇ ਹਾਂ, ਜਿਹਦਾ ਸਿਰਲੇਖ ਉਹਨਾਂ ਰੱਖਿਆ ਹੈ ਪਿਛਾਂਹ ਮੁੜ ਵੇ ਢੋਲਾ ਤੇਰੀ ਲੋੜ ਪੈ ਗਈ। ਸੋ ਪ੍ਰੋਫੈਸਰ ਗਿੱਲ ਲਿਖਦੇ ਨੇ ਕਿ Punjab ਵਿੱਚ ਬਹੁਤ ਹੀ ਵੱਡਾ ਨਾਮ ਹੈ ਸਰ ਗੰਗਾ ਰਾਮ। ਦੁਹਰਾ ਕੇ ਲਿਖਦੇ ਨੇ ਸਰ ਗੰਗਾ ਰਾਮ। ਗੰਗਾ ਰਾਮ ਜੀ ਦਾ ਜਨਮ 1851 ਵਿੱਚ ਮਾਂਗਟਾਂ ਵਾਲਾ ਵਿੱਚ ਹੋਇਆ ਸੀਗਾ। ਇਹ ਪਿੰਡ ਲਾਹੌਰ ਤੋਂ 40 ਮੀਲ ਤੇ ਨਨਕਾਣਾ ਸਾਹਿਬ ਤੋਂ 14 ਮੀਲ ਦੀ ਵਿੱਥ ਤੇ ਵਸਿਆ ਹੋਇਆ ਹੈ। ਉਹਨਾਂ ਦੇ ਪਿਤਾ ਦੌਲਤ ਰਾਮ ਉੱਥੇ ASI ਸਨ ਤੇ ਕੁਝ ਸਮੇਂ ਬਾਅਦ ਉਹ ਅੰਮ੍ਰਿਤਸਰ ਚਲੇ ਗਏ ਅਤੇ ਉੱਥੇ ਅਦਾਲਤੀ ਨਕਲ ਨਵੀਸ ਬਣ ਗਏ। ਗੰਗਾ ਰਾਮ ਨੇ ਜਿਹੜੀ ਸ਼ੁਰੂਆਤੀ ਤਾਲੀਮ ਹੈ ਉੱਥੋਂ ਦੇ ਸਕੂਲਾਂ ਵਿੱਚ, ਯਾਨੀ ਕਿ ਅੰਮ੍ਰਿਤਸਰ ਤੋਂ ਹੀ ਪ੍ਰਾਪਤ ਕੀਤੀ। ਉਸ ਸਮੇਂ ਉਹਨਾਂ ਦੀ ਖੁਸ਼ਖਤੀ ਅਤੇ ਫਾਰਸੀ ਵਿੱਚ ਮਹਾਰਤ ਦੀ ਬਹੁਤ ਚਰਚਾ ਸੀ। 1868 ਵਿੱਚ ਉਹਨਾਂ ਨੇ ਗਵਰਨਮੈਂਟ ਕਾਲਜ ਲਾਹੌਰ ਵਿੱਚ ਦਾਖਲਾ ਲਿਆ ਤੇ 1871 ਵਿੱਚ ਵਜ਼ੀਫਾ ਹਾਸਲ ਕਰਕੇ Thomson College of Civil Engineering ਵਿੱਚ ਦਾਖਲ ਹੋ ਗਏ, ਜੋ ਬਾਅਦ ਵਿੱਚ Indian Institute of Technology Roorkee ਜਿਹਨੂੰ ਕਿਹਾ ਗਿਆ, ਉਸ ਦੀ ਗੱਲ ਕਰ ਰਹੇ ਹਾਂ। ਸੋ ਗੰਗਾ ਰਾਮ ਨੇ 1873 ਵਿੱਚ 22 ਸਾਲ ਦੀ ਉਮਰ ਵਿੱਚ ਇੰਜੀਨੀਅਰਿੰਗ ਦੀ ਡਿਗਰੀ ਸੋਨੇ ਦੇ ਤਗਮੇ ਨਾਲ ਹਾਸਲ ਕੀਤੀ ਤੇ ਉਸੇ ਹੀ ਸਾਲ, ਯਾਨੀ ਕਿ 1873 ਵਿੱਚ ਲਾਹੌਰ ਵਿੱਚ ਅਸਿਸਟੈਂਟ ਇੰਜੀਨੀਅਰ ਦੇ ਤੌਰ ਤੇ ਆਪਣੀ ਵਿਹਾਰਕ ਜ਼ਿੰਦਗੀ ਦੀ ਸ਼ੁਰੂਆਤ ਕਰ ਲਈ ਸੀ ਉਹਨਾਂ। 1873 ਵਿੱਚ Punjab ਵਿੱਚ ਇੱਕ ਸੰਖੇਪ ਸੇਵਾ ਤੋਂ ਬਾਅਦ PWD ਨੇ ਆਪਣੇ ਆਪ ਨੂੰ ਵਿਹਾਰਕ ਖੇਤੀ ਲਈ ਸਮਰਪਿਤ ਕਰ ਦਿੱਤਾ ਅਤੇ ਮਿੰਟਗੋਮਰੀ ਜ਼ਿਲ੍ਹੇ ਵਿੱਚ ਸਰਕਾਰ ਤੋਂ 50,000 ਏਕੜ ਜਿਸ 'ਚ 200 ਏਕੜ ਘੱਟ ਬੰਜਰ ਸਿੰਚਾਈ ਰਹਿਤ ਜ਼ਮੀਨ ਲੀਜ਼ ਤੇ ਪ੍ਰਾਪਤ ਕਰ ਲਈ ਅਤੇ 3 ਸਾਲਾਂ ਦੇ ਅੰਦਰ ਉਸ ਵਿਸ਼ਾਲ ਮਾਰੂਥਲ ਨੂੰ ਮੁਸਕਰਾਉਂਦੇ ਹੋਏ ਖੇਤਾਂ ਵਿੱਚ ਬਦਲ ਦਿੱਤਾ। ਇੱਕ ਹਾਈਡ੍ਰੋਲਿਕ ਪਲਾਂਟ ਦੁਆਰਾ ਚੁੱਕੇ ਗਏ ਪਾਣੀ ਦੁਆਰਾ ਸਿੰਜਿਆ ਗਿਆ ਅਤੇ 1000 ਮੀਲ ਸਿੰਚਾਈ ਚੈਨਲਾਂ ਵਿੱਚੋਂ ਲੰਘਿਆ। ਸਭ ਉਸ ਦੇ ਆਪਣੇ ਖਰਚੇ ਉਹਨਾਂ ਨੇ ਬਣਾਇਆ ਸੀਗਾ। ਇਹ ਦੇਸ਼ ਵਿੱਚ ਇਸ ਕਿਸਮ ਦਾ ਸਭ ਤੋਂ ਵੱਡਾ ਇੱਕ ਨਿੱਜੀ ਉਦਯੋਗ ਸੀ, ਜੋ ਪਹਿਲਾਂ ਅਣਜਾਣ ਅਤੇ ਬਿਲਕੁਲ ਹੀ ਅਣਜਾਣ ਸੀ, ਲੋਕਾਂ ਨੂੰ ਇਹਦੇ ਬਾਰੇ ਕੁਝ ਨਹੀਂ ਸੀ ਪਤਾ। ਸੋ ਸਰ ਗੰਗਾ ਰਾਮ ਨੇ ਫਿਰ ਲੱਖਾਂ ਦੀ ਕਮਾਈ ਕੀਤੀ, ਜਿਸ ਵਿੱਚੋਂ ਜ਼ਿਆਦਾਤਰ ਉਹਨਾਂ ਨੇ ਚੈਰਿਟੀ ਨੂੰ ਦੇ ਦਿੱਤਾ। Punjab ਦੇ ਗਵਰਨਰ ਸਰ ਮੈਲਕਮ ਹੇਲੀ ਦੇ ਸ਼ਬਦਾਂ ਵਿੱਚ, ਉਹ ਇੱਕ ਨਾਇਕ ਵਾਂਗ ਜਿੱਤਿਆ ਤੇ ਇੱਕ ਸੰਤ ਵਾਂਗ ਉਹਨੇ ਫਿਰ ਉਹ ਸਭ ਕੁਝ ਛੱਡ ਦਿੱਤਾ ਜਾਂ ਦੇ ਦਿੱਤਾ। ਉਹ ਇੱਕ ਮਹਾਨ ਇੰਜੀਨੀਅਰ ਤੇ ਮਹਾਨ ਪਰਉਪਕਾਰੀ ਸੀ। ਸੋ ਸਰ ਗੰਗਾ ਰਾਮ ਆਧੁਨਿਕ ਲਾਹੌਰ ਦਾ ਪਿਤਾਮਾ, ਉਹਨੂੰ ਪਿਤਾ ਦੇ ਤੌਰ ਤੇ ਜਾਣਿਆ ਜਾਂਦਾ ਹੈ। ਉਹਨਾਂ ਨੇ ਐਚੀਸਨ ਕਾਲਜ ਲਾਹੌਰ, ਮੇਓ ਹਸਪਤਾਲ ਲਾਹੌਰ, ਸਰ ਗੰਗਾ ਰਾਮ ਹਸਪਤਾਲ ਲਾਹੌਰ, ਜਿਹੜਾ ਲਾਹੌਰ ਦਾ ਜਨਰਲ ਪੋਸਟ ਆਫਿਸ ਹੈ ਉਹ, Hailey College of Banking and Finance Lahore, ਸੋ ਪਹਿਲਾਂ ਉਹਦਾ ਨਾਂ Hailey College of Commerce Mall Lahore ਹੁੰਦਾ ਸੀ, ਮਾਲ ਰੋਡ ਜਿਹੜੀ ਆ Lahore, National College of Arts Lahore, ਜਿਹਨੂੰ ਪਹਿਲਾਂ ਮੇਓ ਕਾਲਜ ਆਫ ਆਰਟਸ ਕਹਿੰਦੇ ਸੀ, ਤੇ ਲਾਹੌਰ ਅਜਾਇਬ ਘਰ ਤੇ ਲਾਹੌਰ ਕਾਲਜ ਫਾਰ ਵਿਮਨ ਯੂਨੀਵਰਸਿਟੀ, ਪਹਿਲਾਂ ਇਹਨੂੰ ਵੀ ਸਰ ਗੰਗਾ ਰਾਮ ਹਾਈ ਸਕੂਲ ਕਹਿੰਦੇ ਸੀ। ਇਸ ਤੋਂ ਇਲਾਵਾ ਉਹਨਾਂ ਨੇ ਜਿਹੜਾ ਜਨਰਲ ਪੋਸਟ ਆਫਿਸ ਹੈ ਲਾਹੌਰ ਦਾ, ਉਹ ਇੱਕ ਮਿਊਜ਼ੀਅਮ, ਤੇ ਇਹ ਸਾਰੀ ਚੀਜ਼ਾਂ ਅਸੀਂ ਤੁਹਾਨੂੰ ਦੱਸ ਚੁੱਕੇ ਹਾਂ। ਗੰਗਾ ਰਾਮ ਹਸਪਤਾਲ, ਲੇਡੀ ਮੈਕਲਾਗਨ ਗਰਲਜ਼ ਹਾਈ ਸਕੂਲ ਤੇ ਸਰਕਾਰੀ ਕਾਲਜ ਯੂਨੀਵਰਸਿਟੀ ਦੇ ਕੈਮਿਸਟਰੀ ਵਿਭਾਗ, ਮੇਓ ਹਸਪਤਾਲ ਦੇ ਅਲਬਰਟ ਵਿਕਟਰ ਵਿੰਗ ਨੂੰ ਡਿਜ਼ਾਈਨ ਕੀਤਾ ਅਤੇ ਉਹਨੂੰ ਫਿਰ ਬਣਾਇਆ ਵੀ। Hailey College of Commerce, Ravi Road House for the Disabled, Gangaram Trust Building on the Mall ਅਤੇ ਲੇਡੀ ਮਨਾਰਡ ਇੰਡਸਟਰੀਅਲ ਸਕੂਲ। ਉਸਨੇ ਮਾਡਲ ਟਾਊਨ, ਕਦੇ ਲਾਹੌਰ ਦਾ ਸਭ ਤੋਂ ਵਧੀਆ ਇਲਾਕਾ ਹੁੰਦਾ ਸੀ ਜਿਹੜਾ, ਉਹਨੂੰ ਰੇਨਾਲਾ ਖੁਰਦ ਵਿਖੇ ਪਾਵਰ ਹਾਊਸ ਦੇ ਨਾਲ-ਨਾਲ ਪਠਾਨਕੋਟ ਤੇ ਅੰਮ੍ਰਿਤਸਰ ਦੇ ਵਿਚਕਾਰ ਰੇਲਵੇ ਟਰੈਕ ਦਾ ਵੀ ਨਿਰਮਾਣ ਕੀਤਾ। ਉਹਨਾਂ ਨੇ ਆਪਣੇ ਪੈਸੇ ਨਾਲ ਸਰ ਗੰਗਾ ਰਾਮ ਹਸਪਤਾਲ, ਲੇਡੀ ਮੈਕਲਾਗਨ ਸਕੂਲ ਤੇ ਰੇਨਾਲਾ ਖੁਰਦ ਪਾਵਰ ਹਾਊਸ ਬਣਵਾਇਆ ਸੀ। ਇੱਕ ਸਿਵਲ ਇੰਜੀਨੀਅਰ ਅਤੇ ਆਪਣੇ ਸਮੇਂ ਦੇ ਪ੍ਰਮੁੱਖ ਪਰਉਪਕਾਰੀ ਸਨ ਸਰ ਗੰਗਾ ਰਾਮ, ਜਿਨ੍ਹਾਂ ਨੇ 1925 ਵਿੱਚ ਰੇਨਾਲਾ ਖੁਰਦ ਵਿੱਚ ਰੇਨਾਲਾ ਹਾਈਡਰਲ ਪਾਵਰ ਸਟੇਸ਼ਨ ਦੀ ਸਥਾਪਨਾ ਵੀ ਕੀਤੀ। ਉਹ ਇੱਕ ਹੋਣਹਾਰ ਕਿਸਾਨ ਵੀ ਸਨ।
ਉਸਨੇ ਲਾਇਲਪੁਰ, ਜਿਹਨੂੰ ਹੁਣ ਫੈਸਲਾਬਾਦ ਕਹਿੰਦੇ ਆ, ਵਿੱਚ ਹਜ਼ਾਰਾਂ ਏਕੜ ਬੰਜਰ ਜ਼ਮੀਨ ਲੀਜ਼ ਤੇ ਖਰੀਦੀ ਅਤੇ ਇੰਜੀਨੀਅਰਿੰਗ ਦੇ ਹੁਨਰ ਤੇ ਆਧੁਨਿਕ ਸਿੰਚਾਈ ਵਿਧੀਆਂ ਦੀ ਟੈਕਨੀਕ ਦੀ ਵਰਤੋਂ ਕਰਕੇ ਜਿਹੜੀਆਂ ਬੰਜਰ ਸੁੱਕੀਆਂ ਪਈਆਂ ਜ਼ਮੀਨਾਂ ਸੀ, ਉਹਨਾਂ ਨੂੰ ਉਪਜਾਊ ਖੇਤਾਂ ਵਿੱਚ ਬਦਲ ਦਿੱਤਾ। ਉਹ 1903 ਵਿੱਚ ਸੇਵਾ ਮੁਕਤ ਹੋ ਗਏ ਤੇ 10 ਜੁਲਾਈ 1927 ਨੂੰ ਲੰਡਨ ਵਿੱਚ ਉਹਨਾਂ ਦੀ ਮੌਤ ਹੋ ਗਈ। ਉਹਨਾਂ ਦੀ ਦੇਹ ਦਾ ਅੰਤਿਮ ਸੰਸਕਾਰ ਵੀ ਕਰ ਦਿੱਤਾ ਗਿਆ ਤੇ ਉਹਦੀਆਂ ਅਸਥੀਆਂ ਭਾਰਤ ਵਾਪਸ ਲਿਆਂਦੀਆਂ ਗਈਆਂ। ਅਸਥੀਆਂ ਦਾ ਇੱਕ ਹਿੱਸਾ ਗੰਗਾ ਨਦੀ ਵੱਲ ਭੇਜ ਦਿੱਤਾ ਗਿਆ ਤੇ ਬਾਕੀ ਦਾ ਹਿੱਸਾ ਰਾਵੀ ਦੇ ਕੰਢੇ ਲਾਹੌਰ ਵਿੱਚ ਨੂੰ ਦਫਨਾ ਦਿੱਤਾ ਗਿਆ। ਸਰ ਗੰਗਾ ਰਾਮ ਦੀ ਸਮਾਧੀ ਟਕਸਾਲੀ ਦਰਵਾਜ਼ੇ ਲਾਹੌਰ ਦੇ ਵਿੱਚ ਮੌਜੂਦ ਹੈ ਤੇ ਸਰ ਗੰਗਾ ਰਾਮ ਦਾ ਬੁੱਤ ਇੱਕ ਵਾਰ ਲਾਹੌਰ ਵਿੱਚ ਮਾਲ ਰੋਡ ਉੱਤੇ ਖੜਾ ਹੁੰਦਾ ਸੀਗਾ। ਪ੍ਰਸਿੱਧ ਉਰਦੂ ਲੇਖਕ ਸਆਦਤ ਹਸਨ ਮੰਟੋ ਨੇ 1947 ਦੇ ਜਿਹੜੇ ਦੰਗੇ ਹੋਏ ਆ ਧਾਰਮਿਕ ਜਨੂੰਨ ਵਾਲੇ, ਉਹਨਾਂ ਬਾਰੇ ਇੱਕ ਕਹਾਣੀ ਵਿੱਚ ਲਿਖਿਆ ਹੈ ਕਿ ਲਾਹੌਰ ਵਿੱਚ ਇੱਕ ਭੜਕੀ ਹੋਈ ਭੀੜ ਇੱਕ ਹਿੰਦੂ ਰਿਹਾਇਸ਼ੀ ਖੇਤਰ ਉੱਤੇ ਹਮਲਾ ਕਰਨ ਤੋਂ ਬਾਅਦ ਹਿੰਦੂ ਪਰਉਪਕਾਰੀ ਸਰ ਗੰਗਾ ਰਾਮ ਦੇ ਬੁੱਤ ਨੂੰ ਤੋੜਨ ਲਈ ਉਹਦੇ ਤੇ ਹਮਲਾ ਕਰਨ ਵੱਲ ਨੂੰ ਮੁੜ ਪਈ। ਉਹਨਾਂ ਨੇ ਪਹਿਲਾਂ ਉਸ ਬੁੱਤ ਨੂੰ ਪੱਥਰਾਂ ਨਾਲ ਭੰਨਿਆ, ਸੁੱਟਿਆ ਤੇ ਫਿਰ ਕੋਲੇ ਦੀ ਜਿਹੜੀ ਜਿਹਨੂੰ ਕੋਲ ਟਾਰ ਕਹਿੰਦੇ ਆ, ਲੁੱਕ, ਇਹਦੇ ਨਾਲ ਉਹ ਉਹਨਾਂ ਦੇ ਚਿਹਰੇ ਦੇ ਉੱਤੇ ਮਲ ਦਿੱਤਾ। ਫਿਰ ਇੱਕ ਆਦਮੀ ਪੁਰਾਣੀ ਜੁੱਤੀ ਦੀ ਮਾਲਾ ਬਣਾ ਕੇ ਤੇ ਮੂਰਤੀ ਦੇ ਗਲ ਵਿੱਚ ਪਾਉਣ ਲਈ ਉੱਤੇ ਜਾ ਚੜਿਆ। ਪੁਲਿਸ ਨੇ ਆ ਕੇ ਗੋਲੀ ਚਲਾ ਦਿੱਤੀ ਤੇ ਜ਼ਖਮੀਆਂ ਵਿੱਚ ਪੁਰਾਣੀ ਜੁੱਤੀ ਦੀ ਮਾਲਾ ਬਣਾਉਣ ਵਾਲਾ ਬੰਦਾ ਜਿਹੜਾ ਸੀਗਾ, ਉਹ ਵੀ ਸ਼ਾਮਲ ਸੀ। ਜਿਵੇਂ ਹੀ ਉਹ ਥੱਲੇ ਡਿੱਗਿਆ, ਜਿਹੜਾ ਮਾਲਾ ਪਾਉਣ ਲੱਗਾ ਸੀ ਜੁੱਤੀਆਂ ਦੀ ਕਾਲੀ, ਭੀੜ ਨੇ ਰੌਲਾ ਪਾ ਦਿੱਤਾ, "ਉਹ ਫੜੋ ਫੜੋ, ਚੁੱਕੋ ਇਹਨੂੰ, ਇਹਨੂੰ ਸਰ ਗੰਗਾ ਰਾਮ ਹਸਪਤਾਲ ਪਹੁੰਚਾਈਏ।" ਸੋ ਪ੍ਰੋਫੈਸਰ ਗਿੱਲ ਲਿਖਦੇ ਨੇ ਕਿ ਮੈਂ ਸਰ ਗੰਗਾ ਰਾਮ ਦੀ ਰੂਹ ਨੂੰ ਬੇਹੱਦ ਸਲਾਮ ਪੇਸ਼ ਕਰਦਾ ਤੇ ਕਰਦਾ ਹੀ ਰਹਾਂਗਾ ਤੇ ਅੱਜ ਫੇਰ ਸਾਡੇ ਲਾਹੌਰ ਨੂੰ ਸਰ ਗੰਗਾ ਰਾਮ ਵਰਗੇ ਮਹਾਤਮਾ, ਆਗੂ ਅਤੇ ਮਹਾਪੁਰਸ਼ ਦੀ ਲੋੜ ਹੈ। ਇਹ ਸੀ ਜੀ ਸਰ ਗੰਗਾ ਰਾਮ ਦੇ ਬਾਰੇ ਇੱਕ ਮੁਸਲਮ ਪ੍ਰੋਫੈਸਰ ਦਾ ਲਿਖਿਆ ਹੋਇਆ ਆਰਟੀਕਲ ਕਿ ਉਹ ਕਿੰਨੇ ਮਹਾਨ, ਕਿੰਨੇ ਵੱਡੇ ਲੋਕ ਸੀ ਜਿਨ੍ਹਾਂ ਨੂੰ ਲਾਹੌਰ ਦਾ ਪਿਤਾਮਾ ਮੰਨਿਆ ਜਾ ਰਿਹਾ ਹੈ। ਤੁਹਾਡਾ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।